ਹੋਲੀ ਦੇ ਦੌਰਾਨ ਕਈ ਤਰਕੀਬਾਂ ਅਜ਼ਮਾਈਆਂ ਜਾਂਦੀਆਂ ਹਨ। ਇੱਥੇ ਅਸੀਂ ਕੁਝ ਸਧਾਰਨ ਟ੍ਰਿਕਸ ਨੂੰ ਤੋਂ ਇਕੱਠੇ ਸੂਚੀਬੱਧ ਕਰ ਰਹੇ ਹਾਂ। ਉਮੀਦ ਹੈ ਕਿ ਇਹ ਤੁਹਾਡੇ ਲਈ ਲਾਭਦਾਇਕ ਹੋਵੇਗਾ। ਹੋਲਿਕਾ ਦਹਨ ਦੇ ਦਿਨ ਘਰ ਤੋਂ ਲਿਆ ਗਿਆ ਘੜਾ ਅਤੇ ਸਰੀਰ ਦੀ ਰਾਖ ਨੂੰ ਹੋਲਿਕਾ ਵਿੱਚ ਜਲਾਉਣ ਨਾਲ ਨਕਾਰਾਤਮਕ ਸ਼ਕਤੀਆਂ ਦੂਰ ਹੁੰਦੀਆਂ ਹਨ। ਹੋਲਿਕਾ ਦੇ ਦੌਰਾਨ ਘਰ, ਦੁਕਾਨ, ਕੰਮ ਵਾਲੀ ਥਾਂ ਤੇ ਬੁਰਾਈਆਂ ਦੂਰ ਕਰਨ ਲਈ ਉਹਨਾਂ ਨੂੰ ਜਲਾਉਣਾ ਲਾਭਕਾਰੀ ਹੁੰਦਾ ਹੈ। ਡਰ ਅਤੇ ਕਰਜ਼ੇ ਤੋਂ ਛੁਟਕਾਰਾ ਪਾਉਣ ਲਈ ਨਰਸਿੰਘ ਸਤੋਤਰ ਦਾ ਪਾਠ ਕਰਨਾ ਲਾਭਦਾਇਕ ਹੁੰਦਾ ਹੈ। ਹੋਲਿਕਾ ਦਹਨ ਦੇ ਬਾਅਦ ਬਲਦੀ ਅੱਗ ਵਿੱਚ ਨਾਰੀਅਲ ਜਲਾਉਣ ਨਾਲ ਕੰਮ ਦੀਆਂ ਰੁਕਾਵਟਾਂ ਦੂਰ ਹੁੰਦੀਆਂ ਹਨ। ਜੇਕਰ ਤੁਸੀਂ ਲਗਾਤਾਰ ਬਿਮਾਰੀ ਤੋਂ ਪੀੜਤ ਹੋ ਤਾਂ ਹੋਲਿਕਾ ਦਹਨ ਤੋਂ ਬਾਅਦ ਬਚੀ ਹੋਈ ਸੁਆਹ ਨੂੰ ਰੋਗੀ ਦੇ ਸੌਣ ਵਾਲੀ ਜਗ੍ਹਾ ਤੇ ਛਿੜਕਣ ਨਾਲ ਫਾਇਦਾ ਹੁੰਦਾ ਹੈ। ਸਫਲਤਾ ਪ੍ਰਾਪਤ ਕਰਨ ਲਈ ਹੋਲਿਕਾ ਦਹਨ ਦੇ ਸਥਾਨ ਤੇ ਨਾਰੀਅਲ, ਸੁਪਾਰੀ ਅਤੇ ਪੱਤੇ ਦੀ ਸੁਪਾਰੀ ਚੜਾਓ। ਘਰੇਲੂ ਪਰੇਸ਼ਾਨੀਆਂ ਤੋਂ ਛੁਟਕਾਰਾ ਅਤੇ ਸੁੱਖ ਸ਼ਾਂਤੀ ਲਈ ਹੋਲਿਕਾ ਦੀ ਅੱਗ ਵਿੱਚ ਜੌਂ ਦਾ ਆਟਾ ਚੜਾਓ। ਹੋਲਿਕਾ ਦਹਨ ਦੇ ਦੂਜੇ ਦਿਨ ਅਸਥੀਆਂ ਲੈ ਕੇ ਲਾਲ ਰੁਮਾਲ ਵਿੱਚ ਬੰਨ੍ਹ ਕੇ ਪੈਸੇ ਦੀ ਥਾਂ ਰੱਖਣ ਨਾਲ ਬੇਲੋੜੇ ਖਰਚੇ ਬੰਦ ਹੋ ਜਾਂਦੇ ਹਨ। ਵਿਆਹੁਤਾ ਜੀਵਨ ਦੀ ਸ਼ਾਂਤੀ ਲਈ ਹੋਲੀ ਦੀ ਰਾਤ ਉੱਤਰ ਦਿਸ਼ਾ 'ਚ ਬਿਸਤਰੇ ਤੇ ਚਿੱਟਾ ਕੱਪੜਾ ਵਿਛਾਓ ਅਤੇ ਮੂੰਗੀ ਛੋਲਿਆਂ ਦੀ ਦਾਲ, ਚਾਵਲ, ਕਣਕ ਦਾਲ, ਕਾਲੀ ਉੜਦ, ਤਿਲ ਤੇ ਢੇਰ ਨਵਗ੍ਰਹਿ ਜੰਤਰ ਲਗਾਓ। ਇਸ ਤੋਂ ਬਾਅਦ ਕੇਸਰ ਦਾ ਤਿਲਕ ਲਗਾਓ, ਘਿਓ ਦਾ ਦੀਵਾ ਜਗਾਓ ਅਤੇ ਫਿਰ ਪੂਜਾ ਕਰੋ। ਜਲਦੀ ਵਿਆਹ ਲਈ ਹੋਲੀ ਦੀ ਸਵੇਰ ਨੂੰ ਸੁਪਾਰੀ ਪੱਤੇ, ਪੂਰੀ ਸੁਪਾਰੀ ਅਤੇ ਹਲਦੀ ਲੈ ਕੇ ਸ਼ਿਵਲਿੰਗ ਤੇ ਚੜਾਓ। ਬਿਨਾਂ ਮੋੜ ਦਿੱਤੇ ਘਰ ਆ ਜਾਓ। ਅਗਲੇ ਦਿਨ ਫਿਰ ਇਹੀ ਤਰੀਕਾ ਵਰਤੋ। ਬੁਰੀ ਨਜ਼ਰ ਤੋਂ ਬਚਾਉਣ ਲਈ ਗਾਂ ਦੇ ਗੋਬਰ 'ਚ ਜੌਂ, ਅਰਸੀ, ਕੁਸ਼ ਮਿਲਾ ਕੇ ਛੋਟਾ ਜਿਹਾ ਕੇਕ ਬਣਾ ਕੇ ਮੁੱਖ ਦਰਵਾਜ਼ੇ ਤੇ ਟੰਗ ਦਿਓ। ਹੋਲਿਕਾ ਦਹਨ ਦੀ ਰਾਤ ਨੂੰ ਕੱਕਜੰਗਾ ਕੇਸਰ ਨੂੰ ਸਾਫ਼ ਕਾਮਦੇਵਿਆ ਫਟ ਸਵਾਹਾ ਦੇ ਮੰਤਰ ਨਾਲ ਬੁਲਾਉਣ ਤੇ ਨਾਲ ਹੋਲੀ ਵਾਲੇ ਦਿਨ ਇਸ ਨੂੰ ਅਬੀਰ ਜਾਂ ਗੁਲਾਲ ਵਿੱਚ ਮਿਲਾ ਕੇ ਕਿਸੇ ਸਿਰ ਪਾਉਣ ਨਾਲ ਕਾਬੂ ਹੋ ਜਾਂਦਾ ਹੈ। ਹੋਲੀ ਦੀ ਰਾਤ ਓਮ ਨਮੋ ਧਨ ਦਾਏ ਸਵਾਹਾ ਮੰਤਰ ਦਾ ਜਾਪ ਕਰਨ ਨਾਲ ਧਨ ਦਾ ਵਾਧਾ ਹੁੰਦਾ ਹੈ। ਹੋਲਿਕਾ ਦਹਨ ਦੀ ਰਾਤ 21 ਗੋਮਤੀ ਚੱਕਰ ਲੈ ਕੇ ਸ਼ਿਵਲਿੰਗ ਤੇ ਚੜਾਉਣ ਨਾਲ ਕਾਰੋਬਾਰ 'ਚ ਲਾਭ ਹੁੰਦਾ ਹੈ। ਉਧਾਰੀ ਰਕਮ ਵਾਪਸ ਲੈਣ ਲਈ ਹੋਲਿਕਾ ਦਹਨ ਵਾਲੀ ਥਾਂ ਤੇ ਅਨਾਰ ਦੀ ਲੱਕੜ ਨਾਲ ਆਪਣਾ ਨਾਮ ਲਿਖਣਾ, ਹੋਲਿਕਾ ਮਾਤਾ ਨੂੰ ਪੈਸੇ ਵਾਪਸ ਕਰਨ ਲਈ ਬੇਨਤੀ ਕਰਦਿਆਂ ਨਾਮ ਤੇ ਹਰਾ ਗੁਲਾਲ ਛਿੜਕਣਾ ਲਾਭਕਾਰੀ ਹੁੰਦਾ ਹੈ। ਹੋਲੀ ਦੀ ਰਾਤ 12 ਵਜੇ ਪਿੱਪਲ ਦੇ ਦਰਖਤ ਹੇਠਾਂ ਘਿਓ ਦਾ ਦੀਵਾ ਜਗਾ ਕੇ 7 ਪਰਿਕਰਮਾ ਕਰਨ ਨਾਲ ਸਾਰੀਆਂ ਰੁਕਾਵਟਾਂ ਦੂਰ ਹੋ ਜਾਂਦੀਆਂ ਹਨ। ਬਲਦੀ ਹੋਈ ਹੋਲੀ ਵਿੱਚ ਗੋਮਤੀ ਚੱਕਰ ਗਊਆਂ ਦੀ ਬਾਤਿਸ਼ਾ ਅਤੇ ਉੱਤੇ ਸੁੱਟਣ ਨਾਲ ਜੀਵਨ ਵਿੱਚ ਆਉਣ ਵਾਲੀਆਂ ਸਾਰੀਆਂ ਰੁਕਾਵਟਾਂ ਨਸ਼ਟ ਹੋ ਜਾਂਦੀਆਂ ਹਨ। ਅੱਜ ਦੀ ਵੀਡੀਓ ਵਿੱਚ ਬਸ ਇੰਨਾ ਹੀ। ਜੇਕਰ ਤੁਹਾਨੂੰ ਸਾਡੇ ਦੁਆਰਾ ਦਿੱਤੀ ਗਈ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਅਗਲੀ ਵੀਡੀਓ ਵਿੱਚ।